ਚਾਈਨਾ ਦੇ ਵਫਦ ਦਾ ਆਰਐਸਐਸ ਦੇ ਉਹਦੇ ਚ ਜਾਣਾ, ਤੇ ਦੂਜੇ ਪਾਸੇ ਇਹ ਹੈਗਾ ਵੀ ਜਿਹੜੀ ਬਾਕੀ ਵਰਲਡ ਹੈਗਾ, ਉਹ ਭਾਰਤ ਨੂੰ ਚੀਨ ਦੇ ਖਿਲਾਫ ਲੜਨ ਦੇ ਮੋਡ 'ਚ ਦੇਖਦਾ ਵੀ ਅਸੀਂ ਚੀਨ ਦੇ ਖਿਲਾਫ ਜਿਹੜਾ ਮੋਰਚਾ ਖੋਲ੍ਹਣਾ, ਉਹਦੇ ਵਿੱਚ ਭਾਰਤ ਸਾਡੀ ਸਹਾਇਤਾ ਕਰੇਗਾ। ਦੂਜੇ ਪਾਸੇ ਚੀਨ ਦੇ ਅਧਿਕਾਰੀਆਂ ਦਾ ਆਰਐਸਐਸ ਦੇ ਆਫਿਸ ਵਿੱਚ ਜਾਣਾ, ਸੋ ਸਾਨੂੰ ਲੱਗਦਾ ਵੀ ਜਿਹੜਾ ਚੀਨ ਤੇ ਭਾਰਤ ਦੇ ਰਿਲੇਸ਼ਨ ਆ, ਜ਼ਿਆਦਾ ਮਜ਼ਬੂਤ ਹੋਣਗੇ, ਹਨਾ। ਸੋ ਭਾਰਤ ਹੁਣ ਇਹ ਹੋ ਸਕਦਾ ਵੀ ਸਿਰਫ ਉਹਦੀਆਂ ਇਕਨੋਮੀ ਦੀਆਂ ਟੈਕਨੀਕਲ ਪ੍ਰੋਬਲਮਸ ਆ ਵੀ ਉਹਨੂੰ ਵੈਸਟ ਨਾਲ ਅਲਾਈ ਕਰਕੇ ਰਹਿਣਾ ਪੈ ਰਿਹਾ ਹੈਗਾ, ਵਰਨਾ ਉਹਦੀ ਜਿਹੜੀ ਜ਼ਿਆਦਾ ਇੱਛਾ ਹੈਗੀ ਆ ਵੀ ਉਹ ਰੂਸ ਤੇ ਚੀਨ ਨਾਲ ਆਪਣੇ ਜਿਹੜੇ ਸਬੰਧ ਆ, ਚੰਗੇ ਬਣਾ ਕੇ ਰੱਖਣਾ ਚਾਹੁੰਦਾ। ਸੋ ਕਿਤੇ ਨਾ ਕਿਤੇ ਬੇਸ਼ੱਕ ਵੈਸਟ ਨਾਲ ਰਿਸ਼ਤੇ ਤਿੜਕ ਰਹੇ ਆ, ਉਹਨਾਂ ਤਿੜਕਣਾ ਚੋਂ ਕਦੀ ਵਾਰੀ ਜਿਹੜੇ ਭਾਰਤੀ ਡਿਪਲੋਮੈਟ ਆ, ਉਹ ਵੈਸਟ ਨਾਲ ਗੱਲਬਾਤ ਕਰਕੇ ਫਿਰ ਰਿਸ਼ਤਿਆਂ ਨੂੰ ਚੰਗਾ ਕਰ ਲੈਂਦੇ ਆ, ਮਾੜੇ ਹੁੰਦੇ ਆ, ਚੰਗੇ ਹੁੰਦੇ ਆ, ਹਨਾ। ਪਰ ਅਲਟੀਮੇਟਲੀ ਹੁਣ ਜਿਹੜਾ ਇਹ ਆਰਐਸਐਸ ਦੇ ਆਫਿਸ, ਹੁਣ ਆਰਐਸਐਸ ਦੀ ਵਿਚਾਰਧਾਰਾ, ਚੀਨ ਦੀ ਵਿਚਾਰਧਾਰਾ, ਰੂਸ ਦੀ ਵਿਚਾਰਧਾਰਾ, ਇਹ ਇੱਕੋ ਜਿਹੀ ਵਿਚਾਰਧਾਰਾ।